ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਵਰਤ ਵਾਸਤੇ ਸਪੈਸ਼ਲ ਆਪਾਂ ਸਾਬੂਦਾਨੇ ਦੀ ਖਿਚੜੀ, ਜਿਹਦੇ ਵਾਸਤੇ ਆਪਾਂ ਪਾਈਆ ਆਪਾਂ ਕਰ ਲਿੱਤੇ ਜੀ ਸਾਬੂਦਾਨੇ। ਸਾਬੂਦਾਨੇ ਨੂੰ ਆਪਾਂ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ ਦੋ ਘੰਟੇ। ਆਹ ਦੇਖੋ, ਸਾਬੂਦਾਨਾ ਬਿਲਕੁਲ ਸੌਫਟ ਹੋ ਚੁੱਕਿਆ। ਆਹ ਦੇਖੋ, ਮਿੰਟ ਦੇ ਵਿੱਚ ਇਹ ਬਸ ਆਪਣੀ ਖਿਚੜੀ ਤਿਆਰ ਹੋ ਜਾਏਗੀ, ਜਦੋਂ ਆਪਣਾ ਤੜਕਾ ਤਿਆਰ ਹੋ ਜਾਏਗਾ ਉਸ ਤੋਂ ਬਾਅਦ। ਆਹ ਲਿੱਤੇ ਜੀ ਆਪਾਂ ਦੋ ਆਲੂ ਲਿੱਤੇ ਆ। ਆਲੂ ਨੂੰ ਆਪਾਂ ਉਬਾਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲਿਆ, ਛਿੱਲ ਕੇ ਆਪਾਂ ਕਟਿੰਗ ਕਰ ਲਿੱਤੀ ਹੈ। ਆਲੂ ਆਪਾਂ ਕੱਚਾ ਵੀ ਲੈ ਸਕਦੇ ਹਾਂ, ਜ਼ਰੂਰੀ ਨਹੀਂ ਉਬਾਲਿਆ ਹੋਇਆ ਆਲੂ ਲੈਣਾ, ਆਪਾਂ ਕੱਚੇ ਆਲੂ ਵੀ ਆਪਾਂ ਵਰਤ ਸਕਦੇ ਹਾਂ। ਆਹ ਹੈਗਾ ਜੀ ਇੱਕ ਡੇਢ ਇੰਚ ਆਪਾਂ ਅਦਰਕ ਦਾ ਟੁਕੜਾ ਲਿੱਤਾ, ਉਹਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ। ਤਿੰਨ ਆਪਾਂ ਹਰੀ ਤੇ ਇੱਕ ਹੈਗੀ ਲਾਲ ਮਿਰਚ, ਦੋ ਹੈਗੀਆਂ ਹਰੀਆਂ ਮਿਰਚਾਂ। ਲਾਲ ਮਿਰਚ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ, ਇਸ ਕਰਕੇ ਮੈਂ ਇਹਦੇ ਵਿੱਚ ਕਟਿੰਗ ਕੀਤੀ ਹੈ। ਆਹ ਹੈਗਾ ਜੀ ਧਨੀਆ, ਆਹ ਹੈਗੇ ਜੀ ਮੂੰਗਫਲੀ ਦੀਆਂ ਗਿਰੀਆਂ। ਆਹ ਦੇਖੋ, ਇਹ ਆਪਾਂ ਰੋਸਟ ਕਰਕੇ ਕੋਲ ਪਹਿਲਾਂ ਰੱਖ ਲਿੱਤੀਆਂ। ਇਹਨੂੰ ਆਪਾਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ, ਇਸ ਤਰ੍ਹਾਂ ਵੀ ਪਾ ਸਕਦੇ ਹਾਂ। ਹੁਣ ਆਪਾਂ ਪਾਵਾਂਗੇ ਦੇਸੀ ਘਿਓ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੈ। ਇੱਕ ਵੱਡਾ ਚਮਚ ਆਪਾਂ ਦੇਸੀ ਘਿਓ ਦਾ ਪਾਵਾਂਗੇ। ਘਿਓ ਗਰਮ ਹੋ ਚੁੱਕਿਆ ਹੈ। ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ। ਜੀਰਾ ਨੂੰ ਆਪਾਂ ਭੁੰਨ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਨਾਲ ਆਪਾਂ ਹਰੀਆਂ ਮਿਰਚਾਂ ਪਾ ਦਾਂਗੇ, ਧਨੀਆ ਆਪਾਂ ਬਾਅਦ ਚ ਪਾਵਾਂਗੇ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਅਦਰਕ ਤੇ ਹਰੀ ਮਿਰਚ ਨੂੰ ਆਪਾਂ ਪਹਿਲਾਂ ਭੁੰਨ ਲੈਂਦੇ ਹਾਂ, ਕਿਉਂਕਿ ਅਦਰਕ ਦਾ ਟੇਸਟ ਕੱਚਾਪਨ ਨਹੀਂ ਆਉਣਾ ਚਾਹੀਦਾਗਾ। ਹਰੀ ਮਿਰਚ ਤੇ ਅਦਰਕ ਭੁੱਜ ਚੁੱਕਿਆ। ਹੁਣ ਆਪਾਂ ਪਾਵਾਂਗੇ ਆਲੂ। ਆਲੂ ਆਪਾਂ ਕੱਚਾ ਵੀ ਪਾ ਸਕਦੇ ਹਾਂ, ਮੈਂ ਉਬਾਲਿਆ ਹੋਇਆ ਆਲੂ ਪਾਇਆ। ਇਹਨੂੰ ਹੁਣ ਆਪਾਂ ਦੋ ਮਿੰਟ ਵਾਸਤੇ ਆਪਾਂ ਸੇਕ ਲਵਾ ਲੈਂਦੇ ਹਾਂ ਥੋੜਾ ਜਿਹਾ, ਥੋੜਾ ਜਿਹਾ ਵੀ ਆਲੂ ਨੂੰ ਆਪਾਂ ਰੋਸਟ ਕਰਨਾ ਥੋੜਾ ਜਿਹਾ। ਰੋਸਟ ਆਲੂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ ਖਿਚੜੀ ਦੇ ਵਿੱਚ। ਇਹਨੂੰ ਹੁਣ ਢੱਕ ਦਿੰਦੇ ਹਾਂ। ਆਲੂ ਨੂੰ ਆਪਾਂ ਰੋਸਟ ਕਰ ਲਿੱਤਾ ਹੈ। ਆਹ ਦੇਖੋ, ਤੇ ਇੱਧਰ ਦੇਖੋ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਇਸ ਤਰ੍ਹਾਂ ਥੋੜਾ ਥੋੜਾ ਆਪਾਂ ਆਲੂ ਨੂੰ ਭੁੰਨ ਲਈਏ ਤਾਂ ਤੜਕੇ ਨਾਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਬੂਦਾਨਾ।
ਸਾਬੂਦਾਨਾ ਆਪਣਾ ਬਿਲਕੁਲ ਸੌਫਟ ਹੈ, ਆ ਦੇਖੋ, ਕਿਉਂਕਿ ਆਪਾਂ ਪਹਿਲਾਂ ਭਿਉਂ ਕੇ ਰੱਖਿਆ ਹੋਇਆ ਸੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਮੂੰਗਫਲੀ। ਮੂੰਗਫਲੀ ਨੂੰ ਆਪਾਂ ਪਹਿਲਾਂ ਰੋਸਟ ਕਰਕੇ ਰੱਖਿਆ ਸੀ ਕੋ, ਤੇ ਆਪਾਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ, ਆਪਣੇ ਤੇ ਡਿਪੈਂਡ ਹੈ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਕਾਲੀ ਮਿਰਚ ਪਾਊਡਰ ਪਾਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਨਮਕ ਨੂੰ। ਸਾਬੂਦਾਨੇ ਦੀ ਖਿਚੜੀ ਬਣ ਕੇ ਤਿਆਰ ਹੈ। ਹੁਣ ਆਪਾਂ ਲਾਸਟ ਤੇ ਪਾ ਦਿੰਦੇ ਆ ਧਨੀਆ। ਧਨੀਆ ਪਾ ਕੇ ਆਪਾਂ ਮਿਕਸ ਕਰ ਦਿੰਦੇ ਹਾਂ। ਗੈਸ ਨੂੰ ਕਰ ਦਿੰਦੇ ਆ ਬੰਦ। ਇਹਨੂੰ ਹੁਣ ਆਪਾਂ ਪਲੇਟ 'ਚ ਕੱਢ ਲੈਂਦੇ। ਖਿਚੜੀ ਬਣ ਕੇ ਆਪਣੀ ਤਿਆਰ ਹੈ ਸਾਬੂਦਾਣੇ ਦੀ। ਸਾਬੂਦਾਣੇ ਦੀ ਖਿਚੜੀ ਨੂੰ ਆਪਾਂ ਪਲੇਟ 'ਚ ਕੱਢ ਲਿੱਤਾ। ਆ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਦੇਖੋ ਤੁਸੀਂ ਕਿੰਨੀ ਸੋਹਣੀ ਲੱਗਦੀ ਪਈ ਆ, ਦੇਖੋ ਪਲੇਟ ਦੇ ਵਿੱਚ ਪਾਈ। ਜਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।